ਸੰਸਦ ਦੇ ਵਿੱਚ ਹੁਣ ਬੇਅਦਬੀ ਦਾ ਮੁੱਦਾ ਉੱਠੇਗਾ ਆਮ ਆਦਮੀ ਪਾਰਟੀ ਸਿੱਖਾਂ ਦੇ ਪੱਖ ਦੇ ਵਿੱਚ ਹੈ ਤੇ ਜਿਸ ਦੇ ਵਿੱਚ ਬੇਅਦਬੀ ਮੁੱਦਿਆਂ ਨੂੰ ਲੈ ਕੇ ਨੋਟਿਸ ਹੈ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਭੇਜ ਦਿੱਤਾ ਗਿਆ ਮਾਲਵਿੰਦਰ ਕੰਗ ਦਾ ਬਿਆਨ ਸਾਹਮਣੇ ਆ ਰਿਹਾ ਤੇ ਜਿਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਲੋਕ ਸਭਾ ਸੰਸਦ ਪਾਰਲੀਮੈਂਟ ਦੇ ਵਿੱਚ ਜਿਹੜਾ ਕਿ ਬੇਅਦਬੀ ਦਾ ਮੁੱਦਾ ਉੱਠਣਾ ਚਾਹੀਦਾ ਹੈ ਚਰਚਾ ਦੀ ਮੰਗ ਕੀਤੀ ਹੈ ਤੇ ਜਿਸ ਤੋਂ ਬਾਅਦ ਨੋਟਿਸ ਭੇਜਿਆ ਗਿਆ ਆਓ ਤੁਹਾਨੂੰ ਸੁਣਾਉਨੇ ਆ ਪਹਿਲਾਂ ਆਮ ਆਦਮੀ ਪਾਰਟੀ ਦੇ ਐਮਪੀ ਮਾਹਿੰਦਰ ਸਿੰਘ ਕੰਗ ਦਾ ਕੀ ਕਹਣਾ ਹੈ ਮੋਮੈਂਟ ਬਿਲ 2018 ਸੀਆਰਪੀਸੀ ਪੰਜਾਬ ਐਮੈਂਡਮੈਂਟ ਬਿਲ 2018 ਜਿਹੜਾ ਕਿ ਪਿਛਲੇ 6 ਸਾਲ ਤੋਂ ਰਾਸ਼ਟਰਪਤੀ ਜੀ ਦੀ ਸਹਿਮਤੀ ਲਈ ਪੈਂਡਿੰਗ ਹੈ ਇਸ ਬਿਲ ਦੇ ਆਧਾਰ ਤੇ ਕਿਸੇ ਵੀ ਧਾਰਮਿਕ ਗ੍ਰੰਥ ਦੀ ਚਾਹੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਹੋਵੇ ਚਾਹ ਪਵਿੱਤਰ ਕੁਰਾਨ ਹੈ ਚਾਹ ਪਵਿੱਤਰ ਗੀਤਾ ਹੈ ਚਾਹ ਪਵਿੱਤਰ ਬਾਈਬਲ ਹੈ ਕਿਸੇ ਵੀ ਧਾਰਮਿਕ ਗ੍ਰੰਥ ਦੀ ਅਗਰ ਕੋਈ ਬੇਅਦਬੀ ਕਰਦਾ ਹੈ ਤੇ ਉਹਨੂੰ سزا ਜਿਹੜੀ ਹੈ 10 ਸਾਲ ਦੀ ਹੋਣੀ ਚਾਹੀਦੀ ਹੈ ਔਰ ਸਖ਼ਤ سزا ਹੋਣੀ ਚਾਹੀਦੀ ਹੈ ਲੇਕਿਨ ਅਨਫੋਰਚੂਨੇਟਲੀ ਹਜੇ ਤੱਕ ਪਿਛਲੇ 6 ਸਾਲਾਂ ਚ ਇਸ ਬਿੱਲ ਨੂੰ ਕਾਨੂੰਨੀ ਮਾਨਤਾ ਨਹੀਂ ਮਿਲੀ ਜਿਸ ਨੂੰ ਲੈ ਕੇ ਅੱਜ ਸਪੀਕਰ ਮਾਨਯੋਗ ਸਪੀਕਰ ਲੋਕ ਸਭਾ ਨੂੰ ਅਰਜਨਮੈਂਟ ਨੋਟਿਸ ਦੇ ਰਾਹੀਂ ਮੈਂ ਬੇਨਤੀ ਕੀਤੀ ਹੈ ਕਿ ਇਹਦੇ ਤੇ ਚਰਚਾ ਕਰਾਈ ਜਾਵੇ ਔਰ ਭਾਰਤ ਸਰਕਾਰ ਨੂੰ ਡਾਇਰੈਕਸ਼ਨਾਂ ਜਾਰੀ ਕੀਤੀਆਂ ਜਾਣ ਕਿ ਇਸ ਪੰਜਾਬ ਵਿਧਾਨ ਸਭਾ ਦੇ ਇਸ ਬਿੱਲ ਨੂੰ ਕਾਨੂੰਨੀ ਰੂਪ ਦਿ ਅ ਜਲਦੀ ਤੋਂ ਜਲਦੀ ਦਿੱਤਾ ਜਾਵੇ ਜਿਸ ਤਰੀਕੇ से अगर जल्दी बिल पर चर्चा होती है कानून में बदलाव होता है तो जो बेदबी करने वाले हैं कई लगे उनको फेस नहीं उनका देखो यह इतना बड़ा स्पष्ट है कि धार्मिक कोई भी ग्रंथ है उसकी अगर बेदबी होती है उसके खिलाफ सख्त कार्रवाई होनी चाहिए और साडा ही मानना है कि पंजाब विधानसभा का यह बिल है यह सारे धर्मों को इंक्लूड करता है और एक बड़ा सख्त जेड़ा सुनया है ਉਹ ਲੋਕਾਂ ਨੂੰ ਦਿੰਦਾ ਔਰ ਇਹਦੇ ਨਾਲ ਡੈਫੀਨੇਟਲੀ ਅਗਰ ਸਜ਼ਾ ਦਾ ਪ੍ਰਾਵਧਾਨ ਵੱਡਾ ਹੋਊਗਾ ਸਖਤ ਸਜ਼ਾ ਦਾ ਪ੍ਰਵੀਜ਼ਨ ਹੋਊਗਾ ਤੇ ਲੋਕਾਂ ਚ ਬੇਅਦਬੀ ਕਰਨ ਦੀ ਹਿੰਮਤ ਨਹੀਂ ਹੋਊਗੀ ਸੋ ਮੈਨੂੰ ਲੱਗਦਾ ਹੈ ਇਹ ਲੋਕਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ ਵੀ ਸਮਝਣਾ ਚਾਹੀਦਾ ਭਾਰਤ ਸਰਕਾਰ ਨੂੰ ਔਰ ਪੰਜਾਬ ਅਸੈਂਬਲੀ ਦੇ ਇਸ ਬਿੱਲ ਨੂੰ ਜਿਹੜਾ ਹੈ ਜਲਦੀ ਤੋਂ ਜਲਦੀ ਕਾਨੂੰਨੀ ਰੋਕ ਦੇ ਦੇਣਾ ਚਾਹੀਦਾ ਰਾਸ਼ਟਰਪਤੀ ਕੋ ਵੀ ਆਪਣੇ ਪੱਤਰ ਲਿਖਾ ਚਾਹਿਆ ਕਿ ਆਪਕ ਤੱਕ ਉੱਪਰ ਕੋਈ ਇਹ ਦਾ ਇੰਪਲੀਮੈਂਟ ਨਹੀਂ ਹੋਇਆ ਨਹੀਂ ਹਜੇ ਤੱਕ ਹੋਈ ਨਹੀਂ ਆ ਮਾਣਯੋਗ ਰਾਸ਼ਟਰਪਤੀ ਜੀ ਨੂੰ ਵੀ ਅਗਰ ਜ਼ਰੂਰਤ ਪਈ ਤੇ ਸਾਡੇ ਸੰਸਦ ਮੈਂਬਰ ਸਹਿਬਾਨਾਂ ਦੇ ਨਾਲ ਅਸੀਂ ਮਿਲਾਂਗੇ ਵੀ ਲੇਕਿਨ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਵਿਅਤਵੀ ਦੇ ਖਿਲਾਫ ਸਖਤ ਕਾਨੂੰਨ ਜਿਹੜਾ ਹੈ ਜ਼ਰੂਰ ਬਣਨਾ ਚਾਹੀਦਾ ਜਿਸ ਤਰ੍ਹਾਂ ਦੀ ਵਿਅਤਵੀ ਦੀ ਘਟਨਾਏ ਹੁੰਦੀ ਹੈ ਕਿਆ ਲੱਗਦਾ ਹੈ ਕਿ ਮਾਹੌਲ ਵਿਗਾੜਨੇ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਡੈਫੀਨੇਟਲੀ ਦੇਖੋ ਇਹ ਕਿਤੇ ਨਾ ਕਿਤੇ ਇਹਦੇ ਪਿੱਛੇ ਬੜੀ ਵੱਡੀ ਸਾਜ਼ਿਸ਼ ਰਹਿੰਦੀ ਹੈ ਔਰ ਮਕਸਦ ਇਹ ਹੀ ਹੈ ਵੀ ਲੋਕਾਂ ਚ ਧਰਮ ਦੇ ਨਾਂ ਤੇ ਲੜਾਇਆ ਜਾਵੇ ਔਰ ਇਸ ਤਰ੍ਹਾਂ ਸਮਾਜ ਦਾ ਔਰ ਦੇਸ਼ ਦਾ ਮਾਹੌਲ ਜਿਹੜਾ ਹੈ ਖਰਾਬ ਕੀਤਾ ਜਾਵੇ ਇਹਦੇ ਪਿੱਛੇ ਬੜੀ ਗਹਿਰੀ ਸਾਜ਼ਿਸ਼ ਜਿਹੜੀ ਆ ਹਮੇਸ਼ਾ ਰਹੀ ਹੈ ਚਲੋ ਪਤਾ ਕੀ ਅੱਜ ਸੰਸਦ ਚੱਲ ਪਾਏਗੀ ਕਿਉਂਕਿ ਲਗਾਤਾਰ ਜੋ ਹੈ ਯਰੋਧੀ ਜੋ ਹੈ ਪਹਿਲੇ ਜਿੰ ਨਹੀਂ ਚੱਲ ਪਾਈ ਸੀ ਕੀ ਲੱਗਦਾ ਹੈ ਕਿ ਅੱਜ ਤੀਸਰਾ ਦਿਨ ਹੈ ਔਰ ਅੱਜ ਸੰਸਦ ਚੱਲ ਪਾਏਗੀ ਕੋਈ ਸੰਸਦ ਚਲਾਉਣ ਦਾ ਕੰਮ ਹੈਗਾ ਆ ਭਾਰਤ ਸਰਕਾਰ ਸੱਤਾ ਰੂੜ ਦਿਲ ਦਾ ਸੱਤਾ ਰੌਡ ਜਿਹੜੀ ਪਾਰਟੀ ਹੈ ਜਾਂ ਬੀਜੇਪੀ ਹੈ ਜੋ ਮਾਨਯੋਗ ਮੁੱਖ ਪ੍ਰਧਾਨ ਮੰਤਰੀ મોદી ਜੀ ਹੈ ਉਹਨਾਂ ਨੂੰ ਚਾਹੀਦਾ ਹੈ ਕਿ ਆਪੋਜੀਸ਼ਨ ਦੀ ਆਵਾਜ਼ ਨੂੰ ਦਬਾਇਆ ਨਾ ਜਾਵੇ ਆਪੋਜੀਸ਼ਨ ਨੂੰ ਇਹ तमाम ਮੁੱਦਿਆਂ ਨੂੰ ਤਰਜੀਹ ਦਿੱਤੀ ਜਾਵੇ ਔਰ ਪਾਰਲੀਮੈਂਟ ਸੁਚਾਰੂ ਤੌਰ ਤੇ ਚੱਲੇ ਇਹਦੇ ਲਈ ਜ਼ਰੂਰੀ ਹੈ ਕਿ ਲੋਕ ਮੁੱਦੇ ਚਾਹ ਮਨੀਪੁਰ ਹੈ ਚਾਹ ਅਡਾਨੀ ਇਸ਼ੂ ਹੈ ਕੋਈ ਵੀ ਇਸ਼ੂ ਹੈ ਜਿਹੜੇ ਦੇਸ਼ ਦੀ ਇਕਨੋਮੀ ਨੂੰ ਲੈ ਕੇ ਦੇਸ਼ ਦੇ ਭਾਈਚਾਰੇ ਨੂੰ ਲੈ ਕੇ ਬਹੁਤ ਗੰਦੀਰ ਹੈ ਉਨਤੇ ਇਮੀਡੀਏਟਲੀ ਚਰਚਾ